ਬਹੁਤ ਵਧੀਆ ਮਹਿਸੂਸ ਕਰ ਰਹੇ ਹਾਂ। ਇਹ ਲੜਾਈ ਦੇ ਵਿੱਚ ਅੰਦਰ ਹੈ। ਹਾਂਜੀ।
ਕਿੰਨੇ ਸਮੇਂ ਤੋਂ ਬੰਦ ਨੇ ਅੰਦਰ?
ਇਹ 3 ਮਹੀਨੇ ਤੋਂ ਬੰਦ ਨੇ। ਹਾਂਜੀ।
ਕੀ ਕਾਮਨਾ ਕੀਤੀ ਇਹਨਾਂ ਲਈ ਅੱਜ?
ਹਾਂਜੀ।
ਜਲਦੀ ਬਾਹਰ ਆਉਣ।
ਹਾਂਜੀ, ਜਲਦੀ ਬਾਹਰ ਆਉਣ।
ਬੇਟੇ ਨੂੰ ਬਸ ਜ਼ਮਾਨਤ ਮਿਲ ਜਵੇ।
ਕਿਸ ਮਾਮਲੇ 'ਚ ਬੰਦ ਆ ਬੇਟਾ?
ਲੜਾਈ 'ਚ।
ਅੱਛਾ, ਲੜਾਈ 'ਚ। ਕਿੰਨੇ ਟਾਈਮ ਤੋਂ ਬੰਦ ਆ?
ਮਹੀਨਾ ਇੱਕ ਹੋਇਆ, ਇੱਕ ਮਹੀਨਾ।
ਇੱਕ ਮਹੀਨੇ ਤੋਂ। ਕੀ ਅਰਦਾਸ ਕਰ ਰਹੇ ਹੋ?
ਮੈਂ ਅਰਦਾਸ ਕਰਦੀ ਮੇਰਾ ਬੇਟਾ ਬਾਹਰ ਆ ਜਾਏ, ਮੇਰੇ ਬੇਟੇ ਨੂੰ ਜ਼ਮਾਨਤ ਮਿਲ ਜੂ।
ਬਸ। ਮਾਤਾ ਜੀ, ਤੁਸੀਂ ਵੀ ਅੱਜ ਰੱਖੜੀ ਬੰਨਣ ਆਏ ਹੋ ਆਪਣੇ ਬੇਟੇ ਦੇ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਮਾਮਲੇ 'ਚ ਬੰਦ ਆ? ਕਿਸ ਮਾਮਲੇ 'ਚ ਬੰਦ ਆ ਤੁਹਾਡਾ ਬੇਟਾ?
ਲੜਾਈ 'ਚ ਹੈ।
ਹੈਂ?
ਲੜਾਈ 'ਚ।
ਕਿੰਨਾ ਸਮਾਂ ਮਿਲਿਆ ਅੱਜ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰਕਾਰ ਵੱਲੋਂ ਜਿਹੜੇ ਕੀਤੇ ਗਏ? ਵਧੀਆ ਨੇ?
ਭਰਾ ਦੇ ਰੱਖੜੀ ਬੰਨਣ
ਬੌੜਾਂ ਗੇਟ ਤੋਂ ਜੀ।
ਹਾਂਜੀ।
ਨਾਭਾ ਬੌੜਾਂ ਗੇਟ ਤੋਂ ਜੀ।
ਕਿਹੜੇ ਮਾਮਲੇ 'ਚ ਬੰਦ ਆ ਤੁਹਾਡਾ ਭਰਾ?
ਰੇਪ ਕੇਸ 'ਚ।
ਹਾਂਜੀ।
ਰੇਪ ਕੇਸ 'ਚ।
ਰੇਪ ਕੇਸ 'ਚ ਰੱਖੜੀ ਬੰਨੀ ਆ?
ਹਾਂਜੀ।
ਕਿੰਨੀ ਖੁਸ਼ੀ ਮਨਾਈ ਅੱਜ?
ਬਹੁਤ ਜੀ।
ਕਿਤੇ ਕਿ ਦੁੱਖ ਵੀ ਹੋ ਰਿਹਾ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੁੰਦੇ ਹੋ? ਤੁਹਾਡੀ ਹੋ ਗਈ ਮਾਤਾ ਜੀ ਮੁਲਾਕਾਤ? ਮਾਤਾ ਜੀ, ਤੁਸੀਂ ਵੀ ਅੱਜ ਰੱਖੜੀ ਬੰਨਣ ਆਏ ਹੋ ਬੇਟੇ ਦੇ, ਕਿਸ ਤਰ੍ਹਾਂ ਦੇਖ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਕਿਸ ਮਾਮਲੇ 'ਚ ਬੰਦ ਆ? ਕਿਸ ਮਾਮਲੇ 'ਚ ਬੰਦ ਆ ਤੁਹਾਡਾ ਬੇਟਾ?
ਲੜਾਈ 'ਚ ਹੈ।
ਹਾਂਜੀ।
ਲੜਾਈ 'ਚ।
ਕਿੰਨਾ ਸਮਾਂ ਮਿਲਿਆ ਅੱਜ, ਕਿਸ ਤਰ੍ਹਾਂ ਦੇ ਪ੍ਰਬੰਧ ਨੇ ਸਰਕਾਰ ਵੱਲੋਂ ਜਿਹੜੇ ਕੀਤੇ ਗਏ? ਵਧੀਆ ਨੇ? ਕਿਸ ਤਰ੍ਹਾਂ ਦੇਖਦੇ ਹੋ ਭਰਾ ਦੇ ਰੱਖੜੀ ਬੰਨਣ ਆਏ ਹੋ ਜੇਲ੍ਹ ਦੇ ਵਿੱਚ?
ਹਾਂਜੀ।
ਰੱਖੜੀ ਬੰਨੀ ਆ ਭਰਾ ਦੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ ਜੀ, ਉਹਦੇ ਲਈ ਦੁਆ ਕਰਨਾ ਚਾਹ ਰਹੀ ਹਾਂ, ਜਲਦੀ ਬਾਹਰ ਆ ਜਾਵੇ ਬਸ।
ਕਿਸ ਮਾਮਲੇ 'ਚ ਬੰਦ ਨੇ?
ਉਹਨੂੰ ਕੋਈ ਪਰੇਸ਼ਾਨੀ ਨਾ ਹੋਵੇ, ਉਹਨੂੰ ਕੋਈ ਕਸੂਰ ਨਹੀਂ ਹੈ, ਬੇਕਸੂਰ ਹੈ ਬਿਲਕੁਲ।
ਬੇਕਸੂਰ ਆ?
ਬੇਕਸੂਰ ਹੈ।
ਕਿੱਥੋਂ ਰਹਿਣ ਵਾਲੇ ਹੋ?
ਨਾਭੇ ਦਾ।
ਨਾਭੇ ਤੋਂ। ਕਿਸ ਮਾਮਲੇ 'ਚ ਬੰਦ ਆ?
ਐਵੇਂ ਹੀ ਦੋਸਤਾਂ ਨੇ ਵਿੱਚ ਫਸਾ ਤਾ, ਇਹਦੀ ਗਲਤੀ ਕਿਸੇ ਨੇ ਕਰੀ ਨਾ ਹੋਵੇ, ਇਹਦਾ ਲੇਤਾ।
ਭੈਣ ਤੇ ਭਰਾ ਦਾ ਰੱਖੜੀ ਦਾ ਤਿਉਹਾਰ ਆ ਜਿਹੜਾ ਪਵਿੱਤਰ ਤਿਉਹਾਰ ਆ, ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹ ਕੇ ਤਿਉਹਾਰ ਮਨਾ ਰਹੀਆਂ ਨੇ। ਪੂਰੇ ਭਾਰਤ ਦੇ ਵਿੱਚ ਤਿਉਹਾਰ ਮਨਾਇਆ ਜਾ ਰਿਹਾ, ਉੱਥੇ ਪੰਜਾਬ ਸਰਕਾਰ ਵੱਲੋਂ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਵੀ ਅੱਜ ਭੈਣਾਂ ਨੂੰ ਛੂਟ ਦਿੱਤੀ ਗਈ ਆ। 8 ਤੋਂ 5 ਵਜੇ ਤੱਕ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਨੇ ਉਹਨਾਂ ਦੇ ਗੁੱਟ ਤੇ ਰੱਖੜੀ ਨੇ ਜਿਹੜੀਆਂ ਉਹ ਬੰਨ੍ਹ ਸਕਣਗੀਆਂ। ਕਿਤੇ ਨਾ ਕਿਤੇ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਆ। ਸਾਡੇ ਪਿੱਛੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜੇਲ੍ਹ ਦੇ ਜਿਹੜੇ ਜੇਲ੍ਹ ਸੁਪਰਡੈਂਟ ਹੈ ਰਮਨਦੀਪ ਸਿੰਘ ਭੰਗੂ ਆਪਦੀ ਪੂਰੀ ਟੀਮ ਦੇ ਨਾਲ ਖੜੇ ਨੇ, ਕਿਉਂਕਿ ਪੂਰੀ ਮੁਲਾਕਾਤ ਆ ਜਿਹੜੀ ਕੀਤੀ ਜਾ ਰਹੀ ਹੈ। ਇੱਕ ਭੈਣ ਘੱਟ ਤੋਂ ਘੱਟ 8 ਤੋਂ 10 ਮਿੰਟ ਆਪਦੇ ਭਰਾ ਦੇ ਨਾਲ ਗੱਲਬਾਤ ਵੀ ਕਰ ਸਕਦੀ ਆ। ਰੱਖੜੀ ਵੀ ਬੰਨ ਰਹੀਆਂ ਨੇ, ਜਿੱਥੋਂ ਕਿ ਮੂੰਹ ਮਿੱਠੇ ਕਰਵਾਏ ਜਾ ਰਹੇ ਨੇ। ਬਾਕੀ ਅਸੀਂ ਪ੍ਰਬੰਧਾਂ ਦੇ ਬਾਰੇ ਗੱਲਬਾਤ ਕਰਾਂਗੇ ਰਮਨਦੀਪ ਸਿੰਘ ਭੰਗੂ ਦੇ ਨਾਲ। ਭੰਗੂ ਸਾਹਿਬ, ਕਿਤੇ ਨਾ ਕਿਤੇ ਲੱਗ ਰਿਹਾ ਪੰਜਾਬ ਸਰਕਾਰ ਦਾ ਸ਼ਲਾਘਾਯੋਗ ਕਦਮ ਆ, ਕਾਫੀ ਲੰਮੇ ਸਮੇਂ ਤੋਂ ਜੋ ਜੇਲ੍ਹਾਂ ਦੇ ਵਿੱਚ ਬੰਦ ਨੇ ਉਹ ਭੈਣਾਂ ਅੱਜ ਉਹ ਭਰਾਵਾਂ ਦੇ ਗੁੱਟਾਂ ਤੇ ਰੱਖੜੀ ਬੰਨ੍ਹਦੀਆਂ ਕਿਤੇ ਨਾ ਕਿਤੇ ਨਜ਼ਰ ਆ ਰਹੀਆਂ ਜੇਲ੍ਹ ਦੇ ਵਿੱਚ।
ਹਾਂਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਤੇ ਮਾਨਯੋਗ ADGP ਜੇਲ੍ਹਾਂ ਸ਼੍ਰੀ ਅਰੁਣਪਾਲ ਜੀ ਦੇ ਹੁਕਮਾਂ ਅਨੁਸਾਰ ਅਸੀਂ ਜੇਲ੍ਹਾਂ 'ਤੇ ਅੱਜ ਰੱਖੜੀ ਦਾ ਤਿਉਹਾਰ ਮਨਾ ਰਹੇ ਹਾਂ ਤੇ ਜਿਹਦੇ ਲਈ ਤੁਸੀਂ ਦੇਖੋ ਵੀ ਬੈਠਣ ਲਈ ਬੜੀ ਸੋਹਣੀ ਸਿਟਿੰਗ ਦਿੱਤੀ ਹੈ, ਟੇਬਲ ਚੇਅਰ ਦਿੱਤੇ ਹੋਏ ਨੇ ਤੇ ਬੜੀ ਪਿਆਰ ਅਤੇ ਨਾਲ ਮਨਾਇਆ ਜਾ ਰਿਹਾ ਤਿਉਹਾਰ।
ਕਿੰਨਾ ਸਮਾਂ ਜਿਹੜਾ ਦਿੱਤਾ ਗਿਆ, ਕਿੰਨਾ ਸਮਾਂ ਭੈਣ ਆ ਜਿਹੜੀ ਅੰਦਰ ਆ ਕੇ ਬੰਨ ਸਕਦੇ, ਕੀ ਕੀ ਇੰਤਜ਼ਾਮ ਨੇ ਜਿਹੜੇ ਜੇਲ੍ਹ ਪ੍ਰਸ਼ਾਸਨ ਵੱਲੋਂ ਕੀਤੇ ਗਏ ਨੇ ਅੰਦਰ?
ਜੇਲ੍ਹ ਅਸੀਂ ਬੜੀ ਸਖਤ ਸੁਰੱਖਿਆ ਦੇ ਵਿੱਚ ਮੁਲਾਕਾਤਾਂ ਕਰਵਾ ਰਹੇ ਹਾਂ, ਜਿਸ 'ਚ ਭੈਣਾਂ ਆ ਰਹੀਆਂ, ਰੱਖੜੀ ਬੰਨ੍ਹ ਕੇ ਜਾ ਰਹੀਆਂ। 300 ਦੇ ਕਰੀਬ ਸਾਨੂੰ ਆਸ ਆ ਮੁਲਾਕਾਤ ਸਾਡੀ ਅੱਜ ਹੋਵੇਗੀ ਤੇ ਦੇਖਦੇ ਹੋਏ 9 ਤੋਂ 5 ਵਜੇ ਦਾ ਟਾਈਮ ਰੱਖਿਆ ਸੀ।
ਬਿਲਕੁਲ ਲੱਗਦਾ ਕਿਤੇ ਨਾ ਕਿਤੇ ਭੈਣਾਂ ਦੇ ਅੱਖਾਂ ਦੇ ਵਿੱਚ ਅੱਥਰੂ ਤੁਹਾਨੂੰ ਵੀ ਦਿਖ ਰਹੇ ਨੇ। ਬਿਲਕੁਲ ਚਾਹੇ ਭਾਵੇਂ ਕੋਈ ਮਾੜੇ ਸ਼ਰਾਰਤੀ ਅਨਸਰ ਨੇ ਜਿਹਨੇ ਮਾੜੇ ਕੰਮ ਕੀਤੇ ਨੇ, ਉਹ ਜੇਲ੍ਹ ਦੇ ਵਿੱਚ ਤਾਂ ਉਹੀ ਬੰਦ ਹੁੰਦੇ ਨੇ। ਦਿਖ ਰਿਹਾ ਕਿਤੇ ਨਾ ਕਿਤੇ ਤੁਹਾਨੂੰ ਭਾਵੁਕ ਹੁੰਦੀਆਂ ਭੈਣਾਂ।
ਹਾਂਜੀ, ਬਿਲਕੁਲ, ਭੈਣਾਂ ਦਾ ਪਿਆਰ ਆਪਣੇ ਭਰਾਵਾਂ ਪ੍ਰਤੀ ਤੇ ਅੱਜ ਜਿਵੇਂ ਅੱਜ ਮੌਕਾ ਮਿਲ ਰਿਹਾ ਉਹਨਾਂ ਨੂੰ, ਫਿਜ਼ੀਕਲੀ ਟੱਚ ਕਰ ਸਕਦੀਆਂ ਨੇ। ਪਹਿਲਾਂ ਜਾਲੀ ਦੇ ਵਿੱਚ ਮੁਲਾਕਾਤਾਂ ਆਉਂਦੀਆਂ ਸੀ, ਇਹ ਦੇਖ ਰਿਹਾ ਭਾਵੁਕ ਹੋ ਰਹੀਆਂ ਨੇ ਕੁੜੀ।
ਬਿਲਕੁਲ, ਕਿੰਨੇ ਸਮਾਂ ਲੱਗ ਸਕਦਾ ਜਿਹੜਾ, ਕਿੰਨੇ ਤੋਂ ਕਿੰਨੇ ਵਜੇ ਤੱਕ ਦਾ ਜਿਹੜਾ ਤੁਹਾਡੇ ਵੱਲੋਂ ਜਿਹੜੇ ਇੰਤਜ਼ਾਮ ਕੀਤੇ ਗਏ ਨੇ? ਕੋਈ ਇਹਨਾਂ ਤੋਂ ਇਲਾਵਾ ਜਿਹੜੇ ਆਮ ਕੈਦੀ ਨੇ ਜਾਂ ਕੋਈ ਗੈਂਗਸਟਰ ਨੇ ਜਾਂ ਕੋਈ ਮੰਤਰੀ ਵੀ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਰਿਵਾਰ ਵੀ ਅੰਦਰ ਰੱਖੜੀ ਬੰਨ੍ਹਣ ਆ ਰਹੇ ਨੇ?
ਹਾਂਜੀ, ਜੋ ਵੀ ਆਏਗਾ ਉਹਦੀ ਰੱਖੜੀ ਬਣਾਈ ਜਾਏਗੀ। ਚਾਹੇ ਸਿਕਿਉਰਿਟੀ ਜ਼ੋਨ ਦੇ ਵਿੱਚ ਸਾਡੇ ਹਾਈ ਸਿਕਿਉਰਿਟੀ ਪ੍ਰਿਜ਼ਨਰ ਨੇ, ਉਹਨਾਂ ਲਈ ਵੱਖਰਾ ਸੈਟਅਪ ਕੀਤਾ ਹੋਇਆ ਤੇ ਨਾਰਮਲ ਪ੍ਰਿਜ਼ਨਰ ਲਈ ਅਸੀਂ ਵੱਖਰਾ ਕੀਤਾ ਹੋਇਆ।
ਬਿਲਕੁਲ, ਦੋ ਮੰਤਰੀ ਵੀ ਇਸ ਜੇਲ੍ਹ ਦੇ ਵਿੱਚ ਬੰਦ ਨੇ, ਉਹਨਾਂ ਦੇ ਪਰਿਵਾਰ ਆਏ ਨੇ ਰੱਖੜੀ ਬੰਨ੍ਹਣ?
ਨਹੀਂ, ਅਜੇ ਕੋਈ ਸਾਡੇ ਕੋਲ ਨਹੀਂ ਆਇਆ।
ਬਿਲਕੁਲ, ਰਮਨਦੀਪ ਸਿੰਘ ਭੰਗੂ ਦੇ ਨਾਲ ਗੱਲਬਾਤ ਕੀਤੀ ਆ। ਜੇਲ੍ਹ ਪ੍ਰਸ਼ਾਸਨ ਵੱਲੋਂ ਬਹੁਤ ਹੀ ਜ਼ਿਆਦਾ ਵਧੀਆ ਜਿਹੜੇ ਪ੍ਰਬੰਧ ਨੇ ਕੀਤੇ ਗਏ ਨੇ। ਕਿਤੇ ਨਾ ਕਿਤੇ ਭੈਣਾਂ ਵੀ ਖੁਸ਼ ਨਜ਼ਰ ਆ ਰਹੀਆਂ ਜੇਲ੍ਹ ਪ੍ਰਬੰਧਾਂ ਤੋਂ, ਪਰ ਇੱਕ ਪਾਸੇ ਦੁੱਖ ਵੀ ਉਹਨਾਂ ਦੇ ਚਿਹਰਿਆਂ ਤੇ ਦਿਖਾਈ ਦੇ ਰਿਹਾ ਜਦੋਂ ਰੱਖੜੀ ਬੰਨ੍ਹਦੀਆਂ ਨੇ, ਕਿਉਂਕਿ ਸਾਡੇ ਪਿੱਛੇ ਤੁਸੀਂ ਦੇਖ ਸਕਦੇ ਹੋ, ਸਾਡੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ, ਕਿਤੇ ਨਾ ਕਿਤੇ ਅੱਥਰੂ ਨੇ ਭੈਣ ਅਤੇ ਭਰਾ ਦੇ ਅੱਖਾਂ ਦੇ ਵਿੱਚ ਅੱਥਰੂ ਨੇ ਜਿਹੜੇ ਨਜ਼ਰ ਆ ਰਹੇ ਨੇ, ਗਲ ਬੱਕੜੀਆਂ ਪਾ ਕੇ ਮਿਲਦੀਆਂ ਨਜ਼ਰ ਆ ਰਹੀਆਂ ਨੇ, ਪਰ ਕਿਤੇ ਨਾ ਕਿਤੇ ਦੁੱਖ ਹੈ ਜਿਹੜਾ ਭੈਣਾਂ ਦਾ ਚਿਹਰਿਆਂ ਤੇ ਦੇਖਿਆ ਜਾ ਰਿਹਾ। ਭਾਵੇਂ ਕਿ ਪੁਲਿਸ ਵੱਲੋਂ, ਜੇਲ੍ਹ ਪ੍ਰਸ਼ਾਸਨ ਵੱਲੋਂ ਪ੍ਰਬੰਧ ਜ਼ਰੂਰ ਕੀਤੇ ਗਏ ਨੇ, ਚਾਹੇ ਭਾਵੇਂ ਕਿ ਇੱਕ ਰੱਖੜੀ ਬੰਨ੍ਹਣ ਦੇ ਲਈ 2 ਤੋਂ 4 ਮਿੰਟ, 5 ਮਿੰਟ ਜ਼ਰੂਰ ਲੱਗਦੇ ਨੇ, ਪਰ ਕਿਤੇ ਨਾ ਕਿਤੇ ਜਿਹੜਾ ਅੱਜ ਦਾ ਤਿਉਹਾਰ ਆ ਜਿਹੜਾ ਦੇਖਣ ਨੂੰ ਮਿਲ ਰਿਹਾ, ਭੈਣਾਂ ਆਪਣੇ ਭਰਾ ਦੇ ਰੱਖੜੀ ਬੰਨ੍ਹ ਰਹੀ। ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੀ ਗੱਲ ਕਰ ਰਹੇ ਹਾਂ, ਜਿੱਥੋਂ ਕਿ 300 ਦੇ ਲਗਭਗ ਜੇਲ੍ਹ ਸੁਪਰਡੈਂਟ ਦੱਸਣ ਦੇ ਮੁਤਾਬਕ ਵੀ 3 ਤੋਂ 4 ਜਿਹੜੀਆਂ 400 ਮੁਲਾਕਾਤਾਂ ਨੇ ਜਿਹੜੀਆਂ ਹੋ ਸਕਦੀਆਂ ਨੇ। ਆ ਸਾਡੇ ਪਿੱਛੇ ਦੇਖ ਸਕਦੇ ਹੋ ਕਿਸ ਤਰ੍ਹਾਂ ਰੱਖੜੀ ਬੰਨ੍ਹਣ ਆਈਆਂ, ਪਰ ਅੱਖਾਂ ਦੇ ਵਿੱਚ ਅੱਥਰੂ ਨੇ। ਇਹੀ ਪਰਿਵਾਰ ਜੇ ਆਪਦੇ ਘਰਾਂ 'ਚ ਬੰਨ੍ਹਦੇ ਤਾਂ ਇਹਨਾਂ ਦੇ ਚਿਹਰਿਆਂ ਤੇ ਰੌਣਕਾਂ ਦਿਖਣੀਆਂ ਤੇ, ਪਰ ਅੱਜ ਇਹ ਜੇਲ੍ਹਾਂ ਦੇ ਵਿੱਚ ਕਿਤੇ ਨਾ ਕਿਤੇ ਰੋਂਦੀਆਂ ਜਿਹੜੀਆਂ ਨਜ਼ਰ ਆ ਰਹੀਆਂ ਨੇ। ਨਾਭਾ ਤੋਂ ਹਰਮੀਤ ਸਿੰਘ ਮਾਨ।